ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਮੇਰੇ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਦੇਖੋ ਜੀ, ਆਪਾਂ ਨੇ ਪਹਿਲਾਂ ਇਹ ਚਾਹ ਬਣਾ ਲਈ ਸੀ। ਚਾਹ ਬਣਾਈ ਤੋਂ ਬਾਅਦ ਜਿਹੜੀ ਇਹ ਆਪਣੀ ਚਾਹ ਪੱਤੀ ਆ, ਤੇ ਆਪਾਂ ਇਹਨੂੰ ਬੇਕਾਰ ਸਮਝ ਕੇ ਨਹੀਂ ਸੁੱਟਾਂਗੇ, ਤੇ ਇਹ ਤੁਹਾਨੂੰ ਆਪਾਂ ਦੱਸਾਂਗੇ, ਇਹ ਆਪਣੇ ਸ਼ੈਂਕ ਸਾਫ਼ ਕਰਨ ਦੇ ਕੰਮ ਆਊਗੀ। ਆਪਾਂ ਕਿਵੇਂ ਇਹਦਾ ਇਸਤੇਮਾਲ ਕਰਨਾ, ਮੈਂ ਤੁਸੀਂ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਣੇ ਜੀ ਸ਼ੈਂਕਾਂ ਦੇ ਵਿੱਚ ਨਾ ਕਈ ਵਾਰੀ ਕੋਕਰੇਚ ਆ ਜਾਂਦੇ ਨੇ, ਕੋਈ ਵੀ ਬੈਕਟੀਰੀਆ ਜਮ੍ਹਾਂ ਹੋ ਜਾਂਦਾ, ਤੇ ਉਹਦੇ ਲਈ ਆਪਾਂ ਇਹ ਇੱਕ ਘੋਲ ਤਿਆਰ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਦੇਖੋ ਜੀ, ਇਹ ਆਪਾਂ ਚਾਹ ਪੱਤੀ ਨੂੰ ਆਪਾਂ ਬੇਕਾਰ ਸਮਝ ਕੇ ਨਹੀਂ ਸੁੱਟਣਾ ਹੈਗਾ। ਦੇਖੋ, ਕਈ ਵਾਰੀ ਨਾ ਆਪਾਂ ਜਦੋਂ ਚਾਹ ਪੱਤੀ ਲਿਆਉਂਦੇ ਹਾਂ ਬਾਜ਼ਾਰ ਦੇ ਵਿੱਚੋਂ, ਉਹਨੂੰ ਆਪਾਂ ਛਾਣ ਲੈਂਦੇ ਹਾਂ। ਛਾਣ ਕੇ ਜਿਹੜਾ ਇਹ ਹੇਠਾਂ ਥੋੜ੍ਹਾ ਜਿਹਾ ਇਹਦੇ ਵਿੱਚੋਂ ਕਈ ਵਾਰੀ ਬੂਰਾ ਨਿਕਲ ਆਉਂਦਾ, ਕਈ ਵਾਰੀ ਵਧੀਆ ਚਾਹ ਪੱਤੀ ਹੁੰਦੀ ਹੈ ਉਹਦੇ ਵਿੱਚੋਂ ਨਹੀਂ ਨਿਕਲਦਾ, ਕਈ ਵਾਰੀ ਨਿਕਲ ਆਉਂਦਾ। ਤੇ ਇਹਨੂੰ ਵੀ ਤੁਸੀਂ ਬੇਕਾਰ ਸਮਝ ਕੇ ਨਾ ਸੁੱਟਿਓ, ਤੇ ਇਹ ਆਪਣੇ ਪੌਦਿਆਂ ਦੇ ਕੰਮ ਆ ਸਕਦੇ ਆ। ਦੇਖੋ, ਕਈ ਵਾਰੀ ਆਪਣੇ ਪੌਦਿਆਂ ਨੂੰ ਘੱਟ ਫਲ ਲੱਗਦਾ ਹੁੰਦਾ ਵਾ, ਤੇ ਆਪਾਂ ਇਹ ਚੀਜ਼ਾਂ ਉਹਦੇ ਵਿੱਚ ਪੌਦਿਆਂ 'ਚ ਪਾ ਸਕਦੇ ਹਾਂ। ਇੱਕ ਕਿਸਮ ਦੀ ਆਪਣੀ ਇਹ ਪੌਦਿਆਂ ਦੀ ਖੁਰਾਕ ਹੋ ਜਾਂਦੀ ਆ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਤੇ ਹੁਣ ਆਪਾਂ ਜੀ ਇਹਦੇ ਵਿੱਚ ਹੀ ਆਹ ਜਿਹੜੀ ਥੋੜ੍ਹੀ ਜਿਹੀ ਚਾਹ ਪੱਤੀ ਸੀਗੀ ਤਾਂ ਬੂਰਾ ਸੀ, ਇਹ ਵੀ ਆਪਾਂ ਵਿੱਚ ਹੀ ਐਡ ਕਰ ਲੈਂਦੇ ਹਾਂ। ਚਲੋ ਹੁਣ ਆਪਾਂ ਜੀ ਇਹਦੇ ਵਿੱਚ ਪਾਵਾਂਗੇ ਪਾਣੀ। ਪਾਣੀ ਦਾ ਜੀ ਆਪਾਂ ਨੇ ਸਿਰਫ ਅੱਧਾ ਕੁ ਗਲਾਸ ਹੀ ਪਾਉਣਾ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਉਬਾਲ ਲੈਣਾ ਵਾ। ਤੇ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ, ਉਹ ਕਰਾਂਗੇ ਜੀ ਆਪਾਂ ਨਮਕ। ਤੁਹਾਡੇ ਜਿਹੜੇ ਕਿਚਨ ਸ਼ੈਂਕ ਨੇ ਉਹ ਬਿਲਕੁਲ ਹੀ ਕਲੀਨ ਹੋ ਜਾਣਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਆ ਕਰੋ ਜੀ। ਆਪਾਂ ਨੇ ਜੀ ਗੈਸ ਨੂੰ ਔਨ ਕਰਤਾ ਹੁਣ, ਤੇ ਆਪਾਂ ਇਹ ਜਿਹੜਾ ਚਾਹ ਪੱਤੀ ਵਾਲਾ ਪਾਣੀ ਆ, ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਨੇ ਰਿੰਨ ਲੈਣਾ ਵਾ। ਰਿੰਨੇ ਤੋਂ ਬਾਅਦ ਉਦੋਂ ਬਾਅਦ 'ਚ ਆਪਾਂ ਨੇ ਇਹਨੂੰ ਇੱਕ ਪੂਣੀ ਲੈ ਕੇ ਪੁਣ ਲੈਣਾ। ਤੇ ਇੱਕ ਗਲਾਸ ਆਪਣਾ ਪਾਣੀ ਦਾ ਸੀਗਾ, ਜਦੋਂ ਅੱਧਾ ਗਲਾਸ ਆਪਣਾ ਇਹ ਪਾਣੀ ਦਾ ਰਹਿ ਗਿਆ, ਫਿਰ ਆਪਾਂ ਨੇ ਜੀ ਗੈਸ ਨੂੰ ਬੰਦ ਕਰ ਦੇਣਾ। ਚਲਦੇ ਚਲਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਨੇ ਜੀ ਚੰਗੀ ਤਰ੍ਹਾਂ ਨਾਲ ਪਾਣੀ ਨੂੰ ਰਿੰਨ ਲੈਣਾ ਵਾ। ਦੇਖੋ ਜੀ, ਆਪਣਾ ਕਿਚਨ ਵਾਲਾ ਸ਼ੈਂਕ ਦੀ ਪੈਪ ਜਿਹੜੀ ਆ ਉਹ ਬਿਲਕੁਲ ਹੀ ਸਾਫ਼ ਹੋ ਜਾਣੀ ਆ। ਤੇ ਤੁਸੀਂ ਇਹ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੁਸੀਂ ਵੀ ਇਹ ਜ਼ਰੂਰ ਟਰਾਈ ਕਰਕੇ ਦੇਖਿਓ, ਤੇ ਬਹੁਤ ਹੀ ਵਧੀਆ ਤਰੀਕਾ ਆ। ਦੇਖੋ ਜੀ, ਆਪਣੇ ਚਾਹ ਪੱਤੀ ਵਾਲੇ ਪਾਣੀ ਨੂੰ ਦੋ ਤਿੰਨ ਉਬਾਲੇ ਆ ਗਏ, ਤੇ ਆਪਾਂ ਨੇ ਇਹ ਸ਼ੈਂਕ ਦੇ ਵਿੱਚ ਕਦੋਂ ਪਾਉਣਾ ਇਹ ਵੀ ਤੁਹਾਨੂੰ ਆਪਾਂ ਦੱਸਾਂਗੇ।
ਹੁਣ ਆਪਾਂ ਜੀ ਗੈਸ ਨੂੰ ਬੰਦ ਕਰ ਦਿੰਦੇ ਹਾਂ। ਲੋ ਜੀ, ਹੁਣ ਆਪਾਂ ਨਾ ਗਰਮ ਗਰਮ ਚਾਹ ਪੱਤੀ ਵਾਲਾ ਪਾਣੀ ਪੁਣ ਲੈਣਾ। ਆਪਾਂ ਨੇ ਇੱਕ ਗਲਾਸ ਪਾਣੀ ਦਾ ਪਾਇਆ ਸੀ, ਦੇਖੋ ਜੀ ਅੱਧਾ ਕੱਪ ਰਹਿ ਗਿਆ ਆਪਣਾ ਪਾਣੀ ਦਾ। ਜਿਹੜੀ ਹੁਣ ਆਪਣੀ ਆਹ ਚਾਹ ਪੱਤੀ ਹੈ ਜੀ, ਇਹਨੂੰ ਤੁਸੀਂ ਸੁਕਾ ਕੇ ਤੇ ਪੌਦਿਆਂ ਦੇ ਵਿੱਚ ਪਾ ਸਕਦੇ ਹੋ। ਜਿਹੜਾ ਹੁਣ ਇਹ ਆਪਣਾ ਗਰਮ ਗਰਮ ਪਾਣੀ ਹੈ ਚਾਹ ਪੱਤੀ ਵਾਲਾ,
ਉਹ ਵੀ ਦੇਖੋ ਜੀ ਵਰਤੀ ਹੋਈ ਚਾਹ ਪੱਤੀ ਦੇ ਵਿੱਚੋਂ ਆਪਾਂ ਦੋ ਕੰਮ ਲੈ ਸਕਦੇ ਹਾਂ। ਨਾਲੇ ਤਾਂ ਆਪਣੇ ਸ਼ੈਂਕ ਸਾਫ਼ ਹੋ ਜਾਣਗੇ, ਨਾਲੇ ਦੇਖੋ ਜੀ ਇਹ ਹੁਣ ਇਸ ਟਾਈਮ ਗਰਮ ਆ ਚਾਹ ਪੱਤੀ, ਅਤੇ ਇਹਨੂੰ ਆਪਾਂ ਠੰਡੀ ਕਰਕੇ ਵੀ ਇਸ ਤਰ੍ਹਾਂ ਪੌਦਿਆਂ ਦੇ ਵਿੱਚ ਦੋ ਦੋ ਚਮਚੇ ਪਾ ਸਕਦੇ ਹਾਂ, ਛੋਟੇ ਪੌਦੇ ਨੇ, ਅਤੇ ਇਹਨੂੰ ਸੁਕਾ ਕੇ ਤੁਸੀਂ ਰੱਖ ਵੀ ਸਕਦੇ ਹੋ। ਅਤੇ ਬਹੁਤ ਹੀ ਵਧੀਆ ਤਰੀਕਾ ਆ ਜੀ। ਅਤੇ ਕਈ ਵਾਰੀ ਕਈ ਪੌਦਿਆਂ ਨੂੰ ਫਲ ਨਹੀਂ ਆਉਂਦਾ ਹੈਗਾ, ਉਹਨਾਂ ਵਿੱਚ ਆਪਾਂ ਪਾ ਸਕਦੇ ਹਾਂ ਅਤੇ ਵਧੀਆ ਫਲ ਆਉਣ ਲੱਗ ਜਾਂਦੇ ਆ। ਅਤੇ ਇਹ ਆਪਾਂ ਚੀਜ਼ਾਂ ਨੂੰ ਬੇਕਾਰ ਨਹੀਂ ਕਰਕੇ ਸੁੱਟ ਸਕਦੇ ਹੈਗੇ, ਬਹੁਤ ਕੰਮ ਆਉਣ ਵਾਲੀਆਂ ਹੁੰਦੀਆਂ ਨੇ। ਦੇਖੋ ਜੀ, ਆਪਣਾ ਇਹ ਜਿਹੜਾ ਚਾਹ ਪੱਤੀ ਵਾਲਾ ਪਾਣੀ ਸੀ, ਇਹ ਵੀ ਬਿਲਕੁਲ ਤਿਆਰ ਆ ਅਤੇ ਹੁਣ ਆਪਾਂ ਇਹਨੂੰ ਸ਼ੈਂਕ ਦੇ ਵਿੱਚ ਪਾ ਦਾਂਗੇ। ਹੁਣ ਆਪਾਂ ਜੀ ਇਹਨੂੰ ਗਰਮ ਗਰਮ ਹੀ ਸ਼ੈਂਕ ਦੇ ਵਿੱਚ ਪਾ ਦੇਣਾ ਵਾ। ਜਿਹੜੇ ਕੋ ਕਈ ਵਾਰੀ ਨਾ ਕੋਕਰੇਚ ਆ ਜਾਂਦੇ ਨੇ ਅਤੇ ਆਪਣੇ ਪੈਪ ਇਹ ਬੰਦ ਹੋ ਜਾਂਦੇ ਨੇ ਸ਼ੈਂਕ ਵਾਲੇ, ਅਤੇ ਬਹੁਤ ਹੀ ਸੌਖਾ ਤਰੀਕਾ ਹੈ। ਅਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।